ਛਿਆਲੀ ਹਜ਼ਾਰ ਰੁਪਏ ਦਾ ਜੀ।
ਛਿਆਲੀ, ਉਹ ਅਠੱਤੀ, ਇਹ ਛਿਆਲੀ।
ਦੂਜਾ ਇਹ ਛਿਆਲੀ, ਸਾਡਾ ਦੂਜਾ ਪੈਕੇਜ ਛਿਆਲੀ ਹਜ਼ਾਰ ਦਾ ਜੀ।
ਜੀ ਜੀ
ਉਹਦੇ ਵਿੱਚ ਅਸੀਂ ਕੀ ਫਰਕ ਕੀਤਾ? ਇਹਦੇ ਵਿੱਚ ਆਪਾਂ ਕਾਰਨਰ ਸੱਤ ਸੀਟਡ ਕਰਤਾ ਜੀ, ਦੋ ਪਫੀਆਂ ਕਰਤੀਆਂ, ਟੇਬਲ ਵਿਦ ਗਲਾਸ, ਗਲਾਸ ਵੀ ਇਹਦਾ ਥੋੜਾ ਜਿਹਾ ਹੈਵੀ ਕਰਤਾ ਜੀ, ਮੋਟਾ, ਤੇ ਫੈਂਸੀ ਕੱਪੜਾ, ਕੁਆਲਿਟੀ ਕੱਪੜੇ ਦੀ ਫਿਨਿਸ਼ਿੰਗ ਦੇਖੋ, ਜਿਹੜਾ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਵਾਲੀ ਕੁਆਲਿਟੀ ਨੂੰ ਲੱਗਦਾ ਨਾ ਜੀ ਸੋਫੇ ਨੂੰ, ਉਹੀ ਕੁਆਲਿਟੀ ਲੱਗੀ ਹੋਈ ਹੈ ਇਹ ਸੋਫੇ ਨੂੰ।
ਜੀ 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 ਜੀ
ਤੇ ਪਲੱਸ ਇਹਦੇ ਵਿੱਚ ਡਬਲ ਬੈੱਡ, ਇਹ ਚ ਫੈਂਸੀ ਹੋ ਜਾਊਗਾ ਥੋੜਾ ਜਿਹਾ, ਬੈਕ ਤੇ ਵੀ ਕੁਸ਼ਨ ਲੱਗੇ ਆ, ਸੀਟ ਤੇ ਵੀ, ਔਰ ਇਹਦੇ ਵਿੱਚ ਡਿਜ਼ਾਈਨ ਹੋਰ ਵੀ ਮਿਲ ਜਾਣਗੇ, ਕੱਲਾ ਇਹ ਡਿਜ਼ਾਈਨ ਨਹੀਂ, ਹੋਰ ਵੀ ਡਿਜ਼ਾਈਨ। ਔਰ ਪੰਜ ਸਾਲ ਦੀ ਗਾਰੰਟੀ ਹੈ। ਗੱਦਾ ਇਹਦੇ ਵਿੱਚ ਸਿੰਗਲ ਲਗਾ ਲਓ ਚਾਹੇ ਡਬਲ ਲਗਾ ਲਓ, ਰੇਟ ਸੇਮ ਹੈ ਜੀ। ਔਰ ਇਹਦੇ ਵਿੱਚ ਅਸੀਂ ਇੱਕ ਵਾਧਾ ਹੋਰ ਕਰਤਾ, ਇਹਦੇ ਵਿੱਚ ਅਲਮਾਰੀ ਅਸੀਂ ਵੱਡੀ ਕਰਤੀ ਜੀ।
ਜੀ ਜੀ
ਇੱਧਰ ਵੀ ਹੈਂਗਰ ਹੋਊਗਾ ਜੀ, ਇੱਧਰ ਵੀ ਹੈਂਗਰ ਹੋਊਗਾ। ਮੀਆਂ ਬੀਵੀ ਯਾਨੀ ਲੇਡੀਜ਼ ਲਈ ਅਲੱਗ ਪੋਰਸ਼ਨ ਆ ਗਿਆ, ਜੈਂਟਸ ਲਈ ਅਲੱਗ ਹੋ ਗਿਆ, ਸੈਲਫਾਂ ਇਹਦੇ ਵਿੱਚ ਅਲੱਗ ਹੋ ਗਈਆਂ ਜੀ।
ਜੀ
ਔਰ ਕੁਆਲਿਟੀ ਪੂਰੀ ਐਨ ਸਿੰਪਲ ਸੋਬਰ ਚੀਜ਼ ਹੋਊਗੀ। ਇਹਦੇ ਵਿੱਚ ਅਸੀਂ ਨਾਲ ਇੱਕ ਪ੍ਰੈਸ ਟੇਬਲ ਵੀ ਦੇ ਰਹੇ ਹਾਂ ਛਿਆਲੀ ਹਜ਼ਾਰ ਰੁਪਏ ਦੇ ਵਿੱਚ, ਔਰ ਵਿਦ ਬਿੱਲ ਤਾਂ ਨਾਲ ਹੈਗਾ ਹੀ ਹੈਗਾ ਜੀ।
ਜੀ ਜੀ ਜੀ
ਇੱਕ ਆਫਰ ਅਸੀਂ ਹੋਰ ਮੈਂਸ਼ਨ ਕਰ ਰਹੇ ਹਾਂ ਜੀ ਨਾਲ, ਉਹਦੇ ਵਿੱਚ ਅਸੀਂ ਕੀ ਕਰ ਰਹੇ ਹਾਂ ਜੀ, ਸਿਰਫ ਚਾਲੀ ਦਿਨਾਂ ਤੱਕ, ਅੱਜ ਤੋਂ ਚਾਲੀ ਦਿਨਾਂ ਤੱਕ, ਜਦੋਂ ਵੀਡੀਓ ਅਪਲੋਡ ਹੁੰਦੀ ਆ, ਚਾਲੀ ਦਿਨਾਂ ਤੱਕ ਜਿਹੜਾ ਤੁਹਾਡੀ ਕੋਈ ਵੀਡੀਓ ਨੂੰ ਸ਼ੇਅਰ ਕਰੂਗਾ ਜੀ, ਉਹਨੂੰ ਅਸੀਂ ਇਹ ਪ੍ਰਿੰਗਲ ਕੰਪਨੀ ਦਾ ਜਾਂ ਸੈਲੋ ਕੰਪਨੀ ਦਾ, ਦੋਨੇ ਕੰਪਨੀ ਬ੍ਰਾਂਡਡ ਨੇ ਜੀ, ਤੁਸੀਂ ਨੈੱਟ ਤੇ ਸਰਚ ਕਰਕੇ ਆਓ, ਇਹ ਬ੍ਰਾਂਡਡ ਦੇਸੀ ਕੰਪਨੀ ਕੋਈ ਨਹੀਂ ਹੋਊਗੀ, ਦੋਨੇ ਕੰਪਨੀਆਂ ਦਾ, ਦੋਨਾਂ ਚੋਂ ਇੱਕ ਜਿਹੜੀ ਮਰਜ਼ੀ ਕੰਪਨੀ ਦਾ ਤੁਹਾਨੂੰ ਜੂਸਰ ਅਸੀਂ ਵਿੱਚ ਗਿਫਟ ਦਵਾਂਗੇ।
ਜੀ ਜੀ ਵੀ ਵੀਡੀਓ ਅਪਲੋਡ ਹੋ ਗਈ। ਜੀ
ਜੂਸਰ ਤੇ ਮਿਕਸਰ ਹੈ ਜੀ ਇਹ।
ਨਹੀਂ ਨਹੀਂ
ਬੈੱਡ ਸਟਾਰਟ ਹੁੰਦੇ ਆ ਜੀ ਆਪਣੇ ਕੋਲੇ, ਇੱਕ ਬੈੱਡ ਦੀ ਜਿਹੜੀ ਜੋ ਕੋਸਟ ਕਰਦੀ ਆਪਣੇ ਕੋਲੇ ਸਾਢੇ ਕੁ ਦਸ ਹਜ਼ਾਰ ਰੁਪਏ ਤੋਂ ਸਟਾਰਟ ਹੁੰਦਾ ਜੀ।
ਜੀ
ਇੱਕ
ਜੀ ਉਹਦਾ ਸੋਫੇ ਕਿੰਨੇ ਕੁ ਰੇਟ 'ਚ ਇੱਕ ਸਟਾਰਟ ਹੋ ਜਾਂਦਾ ਇੱਕ ਆਮ ਬੰਦੇ ਵਾਸਤੇ?
ਸੋਫਾ ਆਪਣੇ ਕੋਲੇ ਜੀ ਦੇਖੋ, ਜਿਹੜਾ ਵਧੀਆ ਫੈਂਸੀ ਸੋਫਾ ਹੁੰਦਾ ਵਾ ਤਿੰਨ ਹਜ਼ਾਰ ਰੁਪਏ ਪਰ ਸੀਟ।
ਜਿਹੜੀ ਪਹੁੰਚ ਆ ਇਹ ਕਿੰਨੇ ਕਿਲੋਮੀਟਰ ਦਾ ਦਾਇਰਾ?
ਹਾਂਜੀ,
ਦਸ ਕਿਲੋਮੀਟਰ, ਵੀਹ ਕਿਲੋਮੀਟਰ, ਤੀਹ? ਕੱਲ ਨੂੰ ਮੁੜ ਕੇ ਆਪ ਤੁਸੀਂ ਕਹੋਗੇ ਮੈਂ ਤਾਂ ਜੀ ਜਲੰਧਰ ਤੋਂ ਗਾਂਹ ਜਾਣਾ ਨਹੀਂ, ਮੈਂ ਤਾਂ ਲੁਧਿਆਣੇ ਤੋਂ ਗਾਂਹ ਜਾਣਾ ਨਹੀਂ, ਐਵੇਂ ਤਾਂ ਨਹੀਂ?
ਪੂਰਾ ਪੰਜਾਬ ਆ ਜੀ ਫ੍ਰੀ ਫ੍ਰੀ
ਪੂਰਾ। ਸੱਜਣੋ, ਪੰਜਾਬ ਦੀ ਇੱਕ furniture ਦੀ ਬਹੁਤ ਵੱਡੀ ਫੈਕਟਰੀ ਦੇ ਵਿੱਚ ਆਇਆ, ਇੱਥੇ furniture ਬਣਦਾ। ਇਹਨਾਂ ਦਾ ਇੱਕ ਆਊਟਲੈਟ ਆ ਸੱਜਣੋ, ਜਿੱਥੇ ਤੁਸੀਂ ਨਾ ਰਾਏਕੋਟ ਦੇ ਵਿੱਚੋਂ ਬਾਂਸਲ furniture ਵਾਲਿਆਂ ਦੇ ਵਿੱਚੋਂ ਹੋਲਸੇਲ ਰੇਟ ਤੇ ਤੁਸੀਂ furniture ਆ ਜਿਹੜਾ ਉਹ ਆਪਣੇ ਘਰਾਂ ਵਾਸਤੇ ਵੀ ਖਰੀਦ ਸਕਦੇ ਆ। ਇਹ ਵੈਸੇ ਤਾਂ ਜਿਹੜਾ furniture ਆ ਉਹ ਤੁਹਾਨੂੰ ਦੁਕਾਨਦਾਰਾਂ ਨੂੰ ਵੀ ਵੇਚਦੇ ਆ, ਪਰ ਤੁਸੀਂ ਵੀ ਜੇ ਘਰਾਂ ਵਾਸਤੇ ਖਰੀਦਣਾ ਚਾਹੋ ਤਾਂ ਤੁਸੀਂ ਖਰੀਦ ਸਕਦੇ ਆ। ਬਹੁਤ ਬੈੱਡ ਬਣਦੇ ਆ ਇੱਥੇ, ਕੁਰਸੀਆਂ ਬਣਦੀਆਂ, ਡਾਈਨਿੰਗ ਟੇਬਲ ਬਣੀ ਜਾਂਦੇ ਆ, ਆ ਸੋਫੇ ਬਣੀ ਜਾਂਦੇ ਆ, ਬੜਾ ਕੁਝ ਬਣੀ ਜਾਂਦਾ, ਗੱਦੇ ਬਣੀ ਜਾਂਦੇ ਆ। ਆਜੋ ਬਾਂਸਲ ਸਾਹਿਬ, ਮਾੜੀ ਜਿਹੀ ਜਾਣਕਾਰੀ ਦੇ ਦਈਏ ਆਪਾਂ। ਬਾਂਸਲ ਸਾਹਿਬ, ਜਿਵੇਂ ਆ ਇਸ ਸ਼ੋਰੂਮ ਦੇ ਵਿੱਚ ਮੈਂ ਖੜਾ, ਇਹ 'ਚ ਸੋਫੇ ਹੀ ਸੋਫੇ ਪਏ ਆ, ਮਗਰਲੇ ਪਾਸੇ ਡਾਈਨਿੰਗ ਟੇਬਲ ਪਏ ਆ, ਸੋਫੇ ਪਏ ਆ।
ਬਿਲਕੁਲ ਜੀ, ਹਾਂਜੀ ਬਿਲਕੁਲ।
ਤਾਂ ਜੇ ਮੈਂ ਸੋਫਿਆਂ ਦੀ ਗੱਲ ਕਰਾਂ ਤਾਂ ਸੋਫੇ ਕਿੰਨੇ ਕੁ ਰੇਟ 'ਚ ਇੱਕ ਸਟਾਰਟ ਹੋ ਜਾਂਦਾ ਇੱਕ ਆਮ ਬੰਦੇ ਵਾਸਤੇ?
ਸੋਫਾ ਆਪਣੇ ਕੋਲੇ ਜੀ ਦੇਖੋ, ਜਿਹੜਾ ਵਧੀਆ ਫੈਂਸੀ ਸੋਫਾ ਹੁੰਦਾ ਵਾ ਤਿੰਨ ਹਜ਼ਾਰ ਰੁਪਏ ਪਰ ਸੀਟ ਤੋਂ ਸਟਾਰਟ ਹੋ ਜਾਂਦਾ ਜੀ।
ਮਤਲਬ ਸੱਤ, ਆਮ ਤੌਰ ਤੇ ਸੱਤ ਸੀਟਾਂ ਦਾ, ਸੱਤ ਸੀਟਾਂ ਦਾ ਕਿੰਨਾ ਬਣ ਗਿਆ?
ਸੱਤ ਸੀਟਾਂ, ਬਿਲਕੁਲ।
ਇੱਕੀ।
ਹਾਂਜੀ ਬਿਲਕੁਲ, ਜਿਵੇਂ ਸੱਤ ਸੀਟਾਂ ਵਾਲਾ ਇੱਕੀ ਹਜ਼ਾਰ ਰੁਪਏ ਦਾ ਬਣ ਗਿਆ। ਬਾਕੀ ਤੁਸੀਂ ਜੋ ਕੁਝ ਉਹਦੇ ਵਿੱਚ ਐਡ ਕਰਾਉਣਾ, ਅੱਠ ਕਰਵਾਉਣੀ ਆ, ਨੌ ਕਰਵਾਉਣੀ ਆ, ਉਹ ਤੁਹਾਡੀ ਮਰਜ਼ੀ ਹੈ ਜੀ। ਜਿਵੇਂ ਤਿੰਨ, ਹਾਂਜੀ ਬਿਲਕੁਲ, ਤਿੰਨ ਹਜ਼ਾਰ ਰੁਪਏ ਪਰ ਸੀਟ ਚੋਂ ਬਿਲਕੁਲ, ਨਾਲੇ ਗਰੰਟੀ ਵਿਦ ਹੋਊਗੀ ਜੀ, ਪੰਜ ਸਾਲ ਦੀ ਗਰੰਟੀ ਵਿਦ ਹੋਊਗੀ ਔਰ ਡਿਜ਼ਾਈਨ ਤੁਹਾਡੀ ਮਰਜ਼ੀ ਦਾ ਹੋਊਗਾ।
ਹਾਂ, ਵੀ ਜੇ ਸੀਟ ਵਧਾਉਣੀ ਆ ਜੀ। ਜੀ,
ਤੁਸੀਂ ਜੋ ਵੀ ਡਿਜ਼ਾਈਨ ਨੂੰ ਕਸਟਮਾਈਜ਼ ਕਰਵਾ ਕਰਵਾਉਣਾ ਚਾਹੋ, ਉਹ ਡਿਜ਼ਾਈਨ ਨੂੰ ਤੁਸੀਂ ਕਸਟਮਾਈਜ਼ ਵੀ ਕਰਵਾ ਸਕਦੇ ਹੋ।
ਤਿੰਨ ਹਜ਼ਾਰ ਰੁਪਈਏ ਦੇ ਵਿੱਚ ਹੀ
ਤਿੰਨ ਹਜ਼ਾਰ ਰੁਪਏ ਤੋਂ ਸਟਾਰਟ ਰੇਂਜ ਜੇ ਪੂਰਾ ਟੌਪ ਦਾ ਮਟੀਰੀਅਲ ਪਵਾਉਣਾ ਵਾ।
ਜੀ।
ਜੇ ਉਸ ਤੋਂ ਉੱਪਰ ਤੁਸੀਂ ਕੁਝ ਵੀ ਕਰਵਾ ਸਕਦੇ ਹੋ ਜੀ।
ਹੂੰ
ਪੈਂਤੀ ਸੌ ਸਟਾਰਟ ਹੋ ਜਾਂਦੀ ਹੈ, ਫਿਰ ਚਾਰ ਹਜ਼ਾਰ ਦੀ ਪਰ ਸੀਟ ਵੀ ਮਿਲ ਜਾਂਦੀ ਹੈ।
ਹੂੰ
ਜਿੱਦਾਂ ਦੀ ਸੀਟ ਪਰ ਕੁਆਲਿਟੀ ਤੁਸੀਂ ਕਹੋਗੇ, ਉਸ ਤਰ੍ਹਾਂ ਦੀ ਕੁਆਲਿਟੀ ਬਣ ਜੂਗੀ ਜੀ।
ਤੇ ਜਿਵੇਂ ਇਸ ਤਰ੍ਹਾਂ ਦਾ ਕੋਈ ਡਾਈਨਿੰਗ ਟੇਬਲ, ਜਿਵੇਂ ਆ ਮੈਨੂੰ ਪੱਥਰ ਜੇ ਬਲਾ ਸੋਹਣੇ ਲੱਗੀ ਜਾਂਦੇ ਤੁਹਾਡੇ ਪਏ ਕਾਫੀ।
ਬਿਲਕੁਲ ਜੀ, ਇਹ ਇਹ ਡਾਈਨਿੰਗ ਟੇਬਲ ਟਾਲੀ ਪਲੱਸ ਸਾਗਵਾਨ ਦੋਨੇ ਲੱਕੜਾਂ ਦੇ ਵਿੱਚ ਆਪਣੇ ਕੋਲੇ ਮਿਲਦਾ ਹੈ ਤੇ ਇਹ ਪਲੱਸ ਜਿਹੜਾ ਇਹਦੇ ਉੱਪਰ ਜਿਹੜਾ ਮਾਰਬਲ ਲੱਗਿਆ, ਇਟਾਲੀਅਨ ਮਾਰਬਲ ਟੌਪ ਹੈ ਜੀ ਇਹ।
ਜੀ
ਇਹ ਹਰ ਇੱਕ ਸ਼ਾਪ ਤੋਂ ਨਹੀਂ ਮਿਲੇਗਾ ਜੀ, ਕੋਈ ਹਰ ਇੱਕ ਸ਼ਾਪ ਨਹੀਂ ਰੱਖਦੀ ਇਹਨੂੰ। ਇਹਦੇ ਉੱਪਰ ਇਹਦੀ ਇਹਦੀ ਸਪੈਸੀਫਿਕੇਸ਼ਨ ਕੀ ਹੈ ਜੀ? ਇਹਦੇ ਉੱਪਰ ਪੋਲਿਸਟਰ ਪਾਲਿਸ਼ ਹੈ ਜੀ, ਵਿਦ ਇਨਲੇ ਹੈ ਜੀ।
ਜੀ ਜੀ
ਇਹਦੇ ਵਿੱਚ ਰੰਗ ਡਿਜ਼ਾਈਨ ਮਿਲ ਜਾਣਗੇ ਜੀ।
ਜੀ।
ਕਲਰ ਜਿਵੇਂ ਇਹ ਕਾਫੀ ਇਹ ਕਲਰ ਦੇ ਵਿੱਚ ਲਾਈਟ ਕਾਫੀ ਚ ਆ ਜਾਂਦਾ, ਇਹ ਵਾਈਟ ਕਲਰ ਚ ਆ ਜਾਂਦਾ, ਇਹ ਇੱਕ ਉਹ ਅੱਗੇ ਪਿਆ ਗ੍ਰੇ ਕਲਰ ਦੇ ਵਿੱਚ।
ਹੂੰ
ਇਹ ਚ ਕਾਫੀ ਰੰਗ ਤੇ ਡਿਜ਼ਾਈਨ ਕਾਫੀ ਅਵੇਲੇਬਲ ਪਏ ਹੁੰਦੇ ਆ ਜੀ ਆਪਣੇ ਕੋਲੇ।
ਤੇ ਬਾਂਸਲ ਸਾਹਿਬ, ਇਹ ਆ ਇਹਦੇ ਵਿੱਚ ਕਿਵੇਂ ਪਾਇਆ ਇਹਨਾਂ ਨੇ ਆਹ
ਇਹ ਇਨਲੇ ਹੈ ਜੀ, ਇਹਨੂੰ ਇਹਨੂੰ ਇਨਲੇ ਕਹਿੰਦੇ ਆ ਜੀ। ਜਿਵੇਂ ਇਹ ਕਟਿੰਗ ਕਰਕੇ ਨਾ, ਪੋਲਿਸਟਰ ਪਾਲਿਸ਼ ਮਾਰ ਕੇ ਕਟਿੰਗ ਕਰਕੇ ਫਿਰ ਇਹਨੂੰ ਪੇਸਟ ਕਰਦੇ ਆ, ਪੇਸਟ ਕਰਕੇ ਉੱਪਰ ਫਿਰ ਇਹਦੇ ਪੋਲਿਸਟਰ ਪਾਲਿਸ਼ ਵੱਜਦੀ ਹੈ, ਤਾਂ ਹੀ ਇਹਦੀ ਇੰਨੀ ਚਮਕ ਹੁੰਦੀ ਆ, ਦੂਜੇ ਪੱਥਰਾਂ ਨਾਲੋਂ ਵੱਧ ਚਮਕ ਹੁੰਦੀ ਹੈ ਜੀ ਇਹਦੀ।
ਆ ਆ ਜਿਹੜੀ ਨਾ ਦੇਖਣ ਨੂੰ ਐ ਲੱਗਦਾ ਵੀ ਇਹ ਉੱਭਰਵੀਂ ਆ, ਪੱਤੀ ਤੇ ਉਂਗਲ ਫਸ ਜੂ, ਇਹ ਅੰਦਰ ਆ ਪੱਥਰ ਦੇ, ਅੰਦਰ ਆ ਪੱਥਰ ਦੇ।
ਅੰਦਰ ਆ ਜੀ, ਬਿਲਕੁਲ
ਦੇਖੋ ਦੇਖ, ਬਸ ਇੱਕ ਥ੍ਰੀ ਡੀ ਪੇਂਟਿੰਗ ਵਰਗਾ ਮਾਹੌਲ ਆ ਇਹ।
ਬਿਲਕੁਲ। ਇਹਦੇ ਵਿੱਚ ਇੱਕ ਅੱਧਾ ਪੀਸ ਨਹੀਂ ਹੁੰਦਾ ਜੀ ਆਪਣੇ ਕੋਲੇ, ਪੱਥਰ ਹੀ ਪੱਥਰ ਆ। ਦਿਖਾਓ ਜੀ ਅੱਗੇ ਤੱਕ ਪੱਥਰ, ਉਹ ਧੁਰ ਤੱਕ ਪੱਥਰ ਹੀ ਪੱਥਰ ਪਏ ਆ ਜੀ, ਧੁਰ ਤੱਕ ਪੱਥਰ ਹੀ ਪੱਥਰ ਪਏ ਆ ਜੀ।
ਜੀ। ਇਹ ਇਹ ਇਹਨਾਂ ਦਾ ਇਹਨਾਂ ਦਾ ਰੇਟ ਵੀ ਸੀਟ ਦੇ ਹਿਸਾਬ ਨਾਲ ਹੁੰਦਾ ਬਾਂਸਲ ਸਾਹਿਬ ਕਿ ਇਹਨਾਂ ਦਾ?
ਨਹੀਂ, ਇਹ ਤਕਰੀਬਨ ਜਿਵੇਂ ਲਗਾ ਲਓ ਆਮ ਜਿਹੜਾ ਆਪਣਾ ਡਾਈਨਿੰਗ ਟੇਬਲ ਹੁੰਦਾ ਵਿਦ ਟਾਲੀ ਦਾ, ਇਹ ਵੀਹ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਆਪਣੇ ਕੋਲੇ।
ਜੀ ਜੀ।
ਵੀਹ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਕੇ ਚਾਹੇ ਤੁਸੀਂ ਜਿੰਨਾ ਮਰਜ਼ੀ ਅੱਗੇ ਦੀ ਅੱਗੇ ਜਿੰਨੀ ਮਰਜ਼ੀ ਰੇਂਜ ਲੈ ਲਓ।
ਇਹ ਸੋਫਾ ਤਿੰਨ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਇਹ ਵੀਹ ਹਜ਼ਾਰ ਤੋਂ ਪੂਰਾ ਪ੍ਰੋਪਰ ਡਾਈਨਿੰਗ ਟੇਬਲ ਸਟਾਰਟ ਹੋ ਜਾਂਦਾ।
ਡਾਈਨਿੰਗ ਟੇਬਲ ਸਟਾਰਟ ਹੋ ਜਾਂਦਾ।
ਤੇ ਜਿਹੜਾ ਜਿਹੜਾ ਆਪਾਂ ਤਿੰਨ ਹਜ਼ਾਰ ਤੋਂ ਸਟਾਰਟ ਹੁੰਦਾ ਸੋਫਾ, ਤੇ ਕੀ ਆਪਾਂ ਉਹਦੇ ਨਾਲ ਟੇਬਲ ਦੇਵਾਂਗੇ?
ਹਾਂਜੀ, ਉਹਦੇ ਵਿੱਚ ਵੀ ਗਰੰਟੀ ਪੰਜ ਸਾਲ ਦੀ ਹੁੰਦੀ ਹੈ ਜੀ।
ਜੀ।
ਟੇਬਲ ਉਹਦੇ ਵਿੱਚ ਦੇਖੋ, ਕਿਸੇ ਨੇ ਜੇ ਸਾਈਜ਼ ਵੱਡਾ ਕਰਾਉਣਾ, ਛੋਟਾ ਕਰਾਉਣਾ, ਉਹਦਾ ਜੋ ਹੈਗਾ ਵਾ ਉਹ ਆਪਾਂ ਬਿਲਕੁਲ ਰੀਜ਼ਨੇਬਲ ਮਾਰਜਨ ਤੇ, ਰੀਜ਼ਨੇਬਲ ਰੇਟ ਤੇ ਆਪਾਂ ਉਹਨੂੰ ਐਡ ਔਨ ਕਰ ਦਾਂਗੇ।
ਤੇ ਇੱਕ ਇੱਕ ਬਾਂਸਲ ਸਾਹਿਬ, ਆਪਣੇ ਕੋਲ ਬੈੱਡ ਵੀ ਬਣਦੇ ਆ, ਤੇ ਬੈੱਡਾਂ ਦਾ ਮਤਲਬ ਕੀ ਰੇਟ ਰਹਿੰਦਾ?
ਬਿਲਕੁਲ।
ਬੈੱਡ ਕਿੱਥੋਂ ਤੋਂ ਸਟਾਰਟ ਹੋ ਜਾਂਦਾ ਬੈੱਡ ਇੱਕ ਆਮ ਬੰਦੇ ਲਈ?
ਬੈੱਡ ਆਪਣੇ ਕੋਲੇ ਜੀ ਜਿਹੜੇ ਦੋ ਦੋ ਤਰ੍ਹਾਂ ਦੇ ਬੋਰਡ ਬੈੱਡ ਸਟਾਰਟ ਹੁੰਦੇ ਆ ਜੀ ਆਪਣੇ ਕੋਲੇ।
ਜੀ
ਇੱਕ ਬੈੱਡ ਦੀ ਜਿਹੜੀ ਜੋ ਕੋਸਟ ਕਰਦੀ ਆਪਣੇ ਕੋਲੇ ਸਾਢੇ ਕੁ ਦਸ ਹਜ਼ਾਰ ਰੁਪਏ ਤੋਂ ਸਟਾਰਟ ਹੁੰਦਾ ਜੀ। ਇੱਕ ਆਪਣੇ ਕੋਲੇ ਥੋੜਾ ਜਿਹਾ ਉਸ ਤੋਂ ਅਪ ਕੁਆਲਿਟੀ ਦਾ ਹੁੰਦਾ ਵਾ।
ਜੀ ਜੀ
ਦੋਨਾਂ ਦੀ ਗਰੰਟੀ ਦੋਨਾਂ ਦੀ ਵਧੀਆ ਸੇਮ ਹੀ ਹੋਊਗੀ ਤਕਰੀਬਨ, ਪਰ ਉਹਦੀ ਡਿਊਰੇਬਿਲਟੀ ਜ਼ਿਆਦਾ ਹੋਊਗੀ। ਜਿਹੜਾ ਇੱਕ ਹੋਊਗਾ ਸਾਢੇ ਗਿਆਰਾਂ ਹਜ਼ਾਰ ਰੁਪਏ ਦਾ ਜੀ, ਉਹਦੀ ਡਿਊਰੇਬਿਲਟੀ ਯਾਨੀ ਇਹ ਹਿਸਾਬ ਲਗਾ ਲਓ ਉਹਦੀ ਪੰਦਰਾਂ ਤੋਂ ਵੀਹ ਸਾਲ ਤੁਹਾਡਾ ਬੈੱਡ ਖਰਾਬ ਨਹੀਂ ਹੋਊਗਾ ਜੀ।
ਜੀ। ਅੱਛਾ ਜੀ
ਔਰ ਗਰੰਟੀ ਦੋਨਾਂ ਦੀ ਸੇਮ ਹੀ ਦੇਵਾਂਗੇ, ਪੰਜ ਪੰਜ ਸਾਲ ਦੀ ਦੋਨਾਂ ਦੀ ਗਰੰਟੀ ਹੋਊਗੀ।
ਜੀ। ਤੇ ਮਤਲਬ ਉਹ ਬਾਹਲੇ ਸਿੰਪਲ ਜੇ ਤਾਂ ਨਹੀਂ ਹੋਣਗੇ, ਮਤਲਬ ਪੂਰੇ ਘੈਂਟ ਪੂਰੇ ਘੈਂਟ ਹੋਣਗੇ ਨਾ?
ਫੈਂਸੀ ਹੋਣਗੇ ਜੀ, ਫੈਂਸੀ ਹੋਣਗੇ, ਮੈਂ ਤੁਹਾਨੂੰ ਦਿਖਾਣਾ ਉਹ ਵੀ, ਆਪਾਂ ਚੱਲਦੇ ਹਾਂ।
ਚਲੋ ਬਾਂਸਲ ਸਾਹਿਬ, ਬੈੱਡ ਦੀ ਆਪਾਂ ਗੱਲ ਕਰ ਲਈ ਵੀ ਬੈੱਡ ਆ ਜਿਹੜਾ ਉਹ ਦਸ ਹਜ਼ਾਰ ਰੁਪਏ ਦੀ ਰੇਂਜ ਤੋਂ ਸਟਾਰਟ ਹੋ ਜਾਂਦਾ, ਤੇ ਥੋੜੀ ਜਿਹੀ ਅਲਮਾਰੀ ਦੀ ਵੀ ਗੱਲ ਕਰ ਲਈਏ, ਜਿਵੇਂ ਆਹ ਆਹ ਅਲਮਾਰੀਆਂ ਸੋਹਣੀਆਂ ਬਹੁਤ ਪਈਆਂ ਇਹ
ਹਾਂਜੀ ਬਿਲਕੁਲ ਬਿਲਕੁਲ। ਇਹ ਵੁਡਨ ਦੀਆਂ ਅਲਮਾਰੀਆਂ ਜੀ, ਇਹ ਯੂਵੀ ਬੋਰਡ ਦੇ ਵਿੱਚ ਅਲਮਾਰੀਆਂ ਨੇ।
ਵੀ ਇਹ ਐਂ ਤਾਂ ਨਹੀਂ ਹੋਊਗਾ ਵੀ ਸਟਾਕ, ਮਤਲਬ ਵੀ ਜਿਵੇਂ ਹੋਰ ਬਾਕੀ ਚੀਜ਼ਾਂ ਫੈਕਟਰੀ ਦੇ ਕਰਕੇ ਸਟਾਕ ਬਹੁਤ ਆ, ਵੀ ਆਹ ਆਹ ਚੀਜ਼ ਤਾਂ ਨਹੀਂ ਤੁਹਾਡੇ ਕੋਲ ਤਾਂ ਨਹੀਂ ਬਣਦੀ ਇਹ?
ਜਿਵੇਂ ਆਪਣੇ ਕੋਲੇ ਸਟਾਕ ਦੀ ਬਿਲਕੁਲ ਕਮੀ ਨਹੀਂ ਹੋਊਗੀ ਜੀ। ਦੇਖੋ ਤੁਸੀਂ ਆਪ ਦੇਖੋ ਇਹਦੇ ਵਿੱਚ ਕਿੰਨੇ ਪੀਸ, ਇੱਕ ਇੱਕੋ ਹੀ ਡਿਜ਼ਾਈਨ ਇੱਕੋ ਹੀ ਸਾਈਜ਼ ਦੇ ਕਿੰਨੇ ਪੀਸ ਐਟ the present ਹਾਜ਼ਰ ਹੈ ਜੀ।
ਜੀ
ਇੱਕ ਦੋ ਤਿੰਨ, ਆਹ ਦੇਖੋ ਜੀ ਇੱਧਰ ਦਿਖਾਇਓ ਜੀ, ਆ ਚਾਰ ਪੰਜ ਜੀ, ਪੰਜ ਪੀਸ ਤਾਂ ਇਹ ਅਵੇਲੇਬਲ ਆ, ਇੱਕੋ ਹੀ ਡਿਜ਼ਾਈਨ ਇੱਕੋ ਹੀ ਕਲਰ ਇੱਕੋ ਹੀ ਸਾਈਜ਼ ਦੇ।
ਜੀ।
ਆ ਇੱਧਰ ਦਿਖਾਓ ਜੀ, ਇੱਕ ਤਰ੍ਹਾਂ ਦੇ ਇਹ ਪੀਸ, ਚਾਰ ਪੰਜ ਪੀਸ ਇਹ, ਪੰਜ ਪੀਸ ਇਹ, ਚਾਰ ਪੰਜ ਪੀਸ ਇਹ ਹਰ ਟਾਈਮ ਹਾਜ਼ਰ ਰਹਿੰਦਾ ਜੀ। ਸਟਾਕ ਦੀ ਬਿਲਕੁਲ ਕਮੀ ਨਹੀਂ ਹੋਊਗੀ ਜੀ ਕਿਸੇ ਵੀ ਚੀਜ਼ ਦੀ।
ਬਾਂਸਲ ਸਾਹਿਬ, ਇਹ ਕਿੰਨੀ ਕੁ ਮਹਿੰਗੀ ਪੈਂਦੀ ਹੈ ਲੋਹੇ ਨਾਲੋਂ, ਜੇ ਇੱਕ ਗਾਹਕ ਨੂੰ ਗੱਲ ਕਰੀਏ, ਕੰਪੈਰੀਜ਼ਨ ਕਰੀਏ, ਲੋਹੇ
ਲੋਹੇ ਨਾਲੋਂ ਘੱਟ ਹੀ ਪੈਂਦੀ ਹੈ ਜੀ ਇਹਦਾ ਰੇਟ, ਸੋਹਣੀ ਵੀ ਲੱਗਦੀ ਹੈ।
ਸਸਤੀ ਪੈਂਦੀ ਹੈ। ਤੇ ਇਹਦੀ ਇਹਦੀ ਜ਼ਿੰਮੇਵਾਰੀ ਕਿੰਨੀ ਕੁ ਰਹਿੰਦੀ ਹੈ?
ਇਹਦੀ ਜ਼ਿੰਮੇਵਾਰੀ ਜੀ ਦੇਖੋ ਯੂਜ਼ ਦੇ ਹਿਸਾਬ ਨਾਲ ਆ, ਵਧੀਆ ਰਹੂਗੀ ਅਲਮਾਰੀ, ਕੋਈ ਕੰਪਲੇਂਟ ਨਹੀਂ ਆਉਂਦੀ। ਮੇਨ ਹੁੰਦਾ ਜੀ ਇਹਦੇ ਵਿੱਚ ਚੈਨਲ ਤੇ ਹੈਂਡਲ ਜੀ।
ਜੀ ਜੀ
ਆਪਾਂ ਹੈਂਡਲ ਕਮਜ਼ੋਰ ਨਹੀਂ ਲਗਾਉਂਦੇ ਇਹਦੇ ਵਿੱਚ। ਹੈਂਡਲ ਦੇਖੋ ਜੀ ਲੌਂਗ ਕਿੰਨਾ ਲਗਾ ਰਹੇ ਹਾਂ ਆਪਾਂ ਹੈਂਡਲ।
ਜੀ
ਇਹ ਪਰ ਇੰਚ ਦੇ ਹਿਸਾਬ ਨਾਲ ਪ੍ਰਾਈਸ ਹੁੰਦਾ ਜੀ ਹੈਂਡਲ ਦਾ। ਆਮ ਤੁਸੀਂ ਬਾਜ਼ਾਰਾਂ 'ਚ ਦੇਖੇ ਹੋਣਗੇ ਐਡੇ ਐਡੇ ਹੈਂਡਲ ਲੱਗੇ ਹੋਣਗੇ ਜੀ।
ਜੀ।
ਜਿੰਨਾ ਇੰਚ ਵੱਡਾ ਹੋਊਗਾ ਜੀ ਉਨਾ ਹੀ ਰੁਪਈਏ ਵੱਧ ਜਾਣੇ ਆ ਜੀ ਹੈਂਡਲ ਦੇ।
ਮਤਲਬ ਕਾਸਟ ਕਟਿੰਗ ਕਰਦੇ ਆ ਹੈਂਡਲਾਂ 'ਚੋਂ
ਹੈਂਡਲਾਂ 'ਚੋਂ ਕੋਸਟ ਕਟਿੰਗ, ਚੈਨਲ 'ਚੋਂ ਕੋਸਟ ਕਟਿੰਗ ਕਰਦੇ ਆ। ਆਪਾਂ ਹੈਂਡਲ ਵੀ ਇਹਦੇ ਹੈਵੀ ਲਗਾਉਂਦੇ ਆ, ਮਜ਼ਬੂਤ ਤੇ ਫੈਂਸੀ ਲਗਾਉਂਦੇ ਆ।
ਜੀ।
ਨੀਚੇ ਜੋ ਰੇਲਿੰਗ ਲੱਗੀ ਆ, ਦਰਾਜ ਲੱਗਿਆ, ਉਹ ਵੀ ਵਧੀਆ ਲੱਗਿਆ ਜੀ।
ਅੱਛਾ, ਇਹ ਆਪਣੇ ਕੋਲੇ ਹੀ ਬਣਦੀਆਂ ਇੱਥੇ
ਚੈਨਲ ਜਿਵੇਂ ਜੇ ਬਿਲਕੁਲ ਬਿਲਕੁਲ ਆਹ ਦੇਖੋ ਜੀ ਜਿਹੜਾ ਚੈਨਲ ਲੱਗਿਆ ਜੀ, ਆਹ ਦੇਖੋ ਜੀ ਚੈਨਲ ਦੇਖੋ ਕਿੰਨਾ ਸਮੂਥ ਹੁੰਦਾ ਜੀ।
ਜੀ।
ਇਹ ਆਮ ਨਹੀਂ ਲਗਾਉਂਦੇ ਜੀ ਬਾਜ਼ਾਰਾਂ ਦੇ ਵਿੱਚ, ਇਹਦੀ ਕੋਸਟ ਕਟਿੰਗ ਕਰਦੇ ਆ ਜੀ।
ਤੇ ਆ ਆ ਆ ਆ ਆ ਮਾੜਾ ਜਿਹਾ ਮਾੜਾ ਜਿਹਾ ਵੀ ਦੱਸ ਦੀ ਯਾਰ।
ਪਲੱਸ
ਆਹਾ
ਇਹ ਲੌਬੀ ਸੈੱਟ ਹੁੰਦਾ ਜੀ, ਇਹਦੇ ਵਿੱਚ ਆਪਣੇ ਕੋਲੇ ਹਰ ਟਾਈਮ ਪੰਜ ਤੋਂ ਸੱਤ ਡਿਜ਼ਾਈਨ ਅਵੇਲੇਬਲ ਹੋਣਗੇ ਜੀ ਇਹਦੇ ਵਿੱਚ ਵੀ।
ਯਾਰ ਸੋਹਣਾ ਬਹੁਤ ਆ, ਮਤਲਬ ਇਹ ਕਿੰਨੇ ਕੁ ਦਾ, ਮਹਿੰਗਾ ਤਾਂ ਨਹੀਂ ਬਾਹਲਾ ਇਹ?
ਇਹ ਸੋਲਾਂ ਸਾਢੇ ਸੋਲਾਂ ਹਜ਼ਾਰ ਤੋਂ ਸਟਾਰਟਿੰਗ ਰੇਂਜ ਹੋ ਜਾਂਦੀ ਆ ਔਰ ਉੱਨੀ ਵੀਹ ਇੱਕੀ ਤੱਕ ਚਲੇ ਜਾਂਦੀ ਹੈ ਜੀ ਇਹ।
ਇੱਕ ਮਾੜਾ ਜਿਹਾ ਅਲਮਾਰੀ ਬਾਰੇ ਹੋਰ ਦੱਸਣ ਲੱਗੇ ਸੀ ਕੁਛ, ਮੈਂ ਸ਼ਾਇਦ ਵਿੱਚੋਂ ਕੱਟਤਾ ਤੁਹਾਨੂੰ।
ਅਲਮਾਰੀ ਆਪਣੇ ਕੋਲੇ ਜੀ ਜਿਵੇਂ ਲਗਾ ਲਓ ਨੌ ਸਾਢੇ ਨੌ ਹਜ਼ਾਰ ਰੁਪਏ ਤੋਂ ਸਟਾਰਟ ਹੋ ਕੇ ਪੰਦਰਾਂ ਸੋਲਾਂ ਸਤਾਰਾਂ ਹਜ਼ਾਰ ਰੁਪਏ ਤੱਕ ਚਲੇ ਜਾਂਦੀ ਆ। ਇਹਦੇ ਵਿੱਚ ਇੱਕ ਆਹ ਕਲਰ ਬਹੁਤ ਪਿਆਰਾ ਅੱਜ ਕੱਲ੍ਹ ਚੱਲ ਰਿਹਾ ਜੀ ਵੁਡਨ ਦੇ ਵਿੱਚ, ਵੁਡਨ ਦੇ ਵਿੱਚ ਆਹ ਵਾਲਾ ਅਲਮਾਰੀ ਦਾ ਕਲਰ ਬਹੁਤ ਪਿਆਰਾ ਕਲਰ ਆ ਜੀ, ਛੇ ਫੁੱਟ।
ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਸ਼ੱਕ
ਇਹਦੇ ਅੰਦਰੋਂ ਵੀ ਦੇਖੋ ਜੀ, ਅੰਦਰੋਂ ਲੁੱਕ ਦੇਖੋ ਜੀ ਇਹਦੀ।
ਜੀ।
ਹੂੰ
ਬਹੁਤ ਸੋਹਣੀ ਅਲਮੀਰਾ ਜੀ ਇਹਦੇ ਵਿੱਚ। ਇਹ 'ਚ ਵੀ ਸਾਡੇ ਕੋਲੇ ਤਿੰਨ ਤੋਂ ਚਾਰ ਪੀਸ ਹਰ ਟਾਈਮ ਅਵੇਲੇਬਲ ਮਿਲਣਗੇ ਜੀ ਤੁਹਾਨੂੰ।
ਹੂੰ
ਐ ਨਹੀਂ ਹੈਗਾ ਜੀ ਸਟਾਕ ਦੇ ਵਿੱਚ ਕੋਈ ਕਮੀ ਨਹੀਂ ਆਊਗੀ ਜੀ, ਸਟਾਕ ਜਿੰਨਾ ਮਰਜ਼ੀ ਲੈ ਲਓ ਜੀ। ਐ ਨਹੀਂ ਵੀ ਕਸਟਮਰ ਨਿਰਾਸ਼ ਹੋ ਕੇ ਮੁੜੂਗਾ ਆਪਣੇ ਕੋਲੇ।
ਹੁੰਦੀ ਹੁੰਦੀਆਂ ਆਪਣੇ ਕੋਲੇ ਲੋਹੇ ਦੀਆਂ ਵੀ ਆ
ਆ ਗਿਆ। ਲੋਹੇ ਦੀਆਂ ਵੀ ਹੁੰਦੀਆਂ ਜੀ, ਲੋਹੇ ਦੀ ਵੀ ਸਾਡੀ ਕੁਆਲਿਟੀ ਵਧੀਆ ਹੁੰਦੀ ਹੈ ਜੀ। ਲੋਹੇ ਦੀ ਤਾਂ ਸਾਡੀ ਬਹੁਤ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਹੁੰਦੀ ਆ। ਆਹ ਦੇਖੋ ਸ਼ੋਕਰ ਵਾਲੀ ਅਲਮਾਰੀ ਅਸੀਂ ਸਿਰਫ ਤੇ ਸਿਰਫ ਅਸੀਂ ਸਾਢੇ ਬਾਰਾਂ ਹਜ਼ਾਰ ਰੁਪਏ ਦੀ ਸੇਲ ਕਰਦੇ ਆ। ਸ਼ੋਕਰ ਵਾਲੀ ਕੁਆਲਿਟੀ ਤੇ ਫਿਨਿਸ਼ਿੰਗ ਦੇਖੋ, ਸਫਾਈ ਦੇਖੋ ਜੀ ਮਾਲ ਦੀ।
ਜੀ।
ਇਹਦੇ ਵਿੱਚ ਵੁਡਨ ਲੁੱਕ ਵੀ ਮਿਲ ਜੂਗੀ ਜੀ। ਆਹ ਦੇਖੋ ਜੀ,
ਹਾਂ, ਆਹ ਦੇਖਣ ਨੂੰ ਲੱਕੜ ਵਰਗੀ ਲੱਗਦੀ ਹੈ ਪਰ ਅਸਲ ਦੇ ਵਿੱਚ ਇਹ ਲੋਹੇ ਦੀ ਹੈ।
ਲੋਹੇ ਦੀ ਹੈ ਜੀ।
ਹੂੰ
ਇਹਦੇ ਵਿੱਚ ਵੀ ਆਹ ਲੱਕੜ ਵਰਗੀ ਲੱਗਦੀ ਹੈ। ਸਾਈਜ਼ ਦੇਖੋ ਜੀ ਇਹਦਾ ਕਿੰਨਾ ਕਿੱਡਾ ਹੈ।
ਹਾਂ, ਇਹ ਵੱਡੀ ਹੈ ਪੂਰੇ, ਮਤਲਬ ਜੇ ਕੰਧ ਤੇ ਪੂਰੀ ਕਵਰ ਕਰਨੀ ਹੈ।
ਬਿਲਕੁਲ ਬਿਲਕੁਲ।
ਬਾਂਸਲ ਸਾਹਿਬ, ਆਹ ਬੈੱਡ ਕਮਾਲ ਹੈ
ਇਹ ਬੈੱਡ ਹੈ ਹੀ ਪੂਰਾ ਟੌਪ ਦਾ, ਸਾਡਾ ਅੰਦਰ ਬਣਿਆ ਹੋਇਆ ਜੀ ਇਹ ਬੈੱਡ। ਇਹ ਪੀਯੂ ਪਾਲਿਸ਼ ਦੇ ਵਿੱਚ ਬੈੱਡ ਹੈ ਜੀ।
ਜੀ। ਜੀ
ਯਾਨੀ ਬੈੱਡ ਦਾ ਦੇਖੋ ਹਰ ਇੱਕ ਘਰ ਦੇ ਵਿੱਚ ਹਰ ਇੱਕ ਦੁਕਾਨ ਤੇ ਹੀ ਪਏ ਮਿਲਣਗੇ ਜੀ, ਪਰ ਇਦਾਂ ਦੀ ਕੁਆਲਿਟੀ ਤੇ ਫਿਨਿਸ਼ਿੰਗ ਨਾ ਹਰ ਇੱਕ ਨਹੀਂ ਦੇ ਸਕਦਾ ਜੀ, ਕੋਈ ਕੋਈ ਦੇ ਸਕਦਾ ਹੈ।
ਹੂੰ ਜੀ
ਦੇਖੋ ਤੁਸੀਂ ਇਹਦੀ ਫਿਨਿਸ਼ਿੰਗ ਤੇ ਕੁਆਲਿਟੀ ਦੇਖੋ ਜੀ, ਪੀਯੂ ਪਾਲਿਸ਼ ਆ ਇਹ, ਪੀਯੂ ਪਾਲਿਸ਼ ਹੈ।
ਜੀ
ਔਰ ਡਰਾਅਰ ਦੇਖੋ ਕਿੰਨੇ ਫੈਂਸੀ ਹੈ ਜੀ ਇਹਦੇ ਨੀਚੇ, ਔਰ ਉੱਪਰ ਵੀ ਅਸੀਂ ਡਿੱਕੋ ਪਾਲਿਸ਼ ਕੀਤੀ ਹੋਈ ਆ, ਸਾਰਾ ਫੈਬਰਿਕ ਲੱਗਿਆ ਹੋਇਆ।
ਜੀ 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 ਜੀ
ਕੁਲਟ ਦੀ ਫਿਨਿਸ਼ਿੰਗ ਦੇਖੋ ਤੇ ਸਫਾਈ ਦੇਖੋ ਜੀ।
ਜੀ
ਇਹ ਜਿਹੜੀ ਕੁਲਟ ਦੀ ਫਿਨਿਸ਼ਿੰਗ ਆ ਨਾ ਜੀ, ਇਹ ਹਰ ਇੱਕ ਨਹੀਂ ਦੇ ਸਕਦਾ ਜੀ, ਕੋਈ ਕੋਈ ਦੇ ਸਕਦਾ ਇਸ ਚੀਜ਼ ਨੂੰ, ਇਸ ਚੀਜ਼ ਨੂੰ ਕੋਈ ਕੋਈ ਦੇ ਸਕਦਾ ਜੀ।
ਜੀ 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 ਜੀ। ਮੈਂ ਬਾਂਸਲ ਸਾਹਿਬ, ਜਿਹੜੇ ਮਤਲਬ ਆਹ ਜਿੰਨਾ furniture ਆਪਣੇ ਕੋਲੇ ਪਿਆ, ਅਲਮਾਰੀਆਂ ਪਈਆਂ, ਆਹ ਟੀਵੀ ਵਾਲੇ ਪਏ ਆ ਜਾਂ ਹੋਰ ਕੋਈ ਕੋਈ ਵੀ ਪਏ ਆ ਚੀਜ਼ਾਂ, ਜੇ ਇਹ ਕੱਲੀ ਮੰਗਾਉਂਦਾ ਜਾਂ ਕੋਈ ਹੋਰ ਮੰਗਾਉਂਦਾ, ਉਹਦੇ ਲਈ ਆਪਣੇ ਕੋਲੇ ਹੁੰਦਾ ਕਿ ਆਪਾਂ ਅਗਲੇ ਕੋਲੇ ਵੀ ਪਹੁੰਚਦਾ ਕਰ ਸਕਦੇ ਹਾਂ? ਆਪਣੇ ਕੋਲ ਸਾਧਨ ਹੁੰਦੇ ਆ
ਬਿਲਕੁਲ, ਸਾਡੇ ਕੋਲੇ ਸਾਰਾ ਟਰਾਂਸਪੋਰਟ ਸਾਡਾ, ਸਾਡੇ ਕੋਲੇ ਆਪਦੀਆਂ ਗੱਡੀਆਂ, ਦੋ ਤਿੰਨ ਗੱਡੀਆਂ ਸਾਡੀਆਂ ਆਪਦੀਆਂ ਨੇ ਤੇ ਅਸੀਂ ਆਪਦੀਆਂ ਗੱਡੀਆਂ ਤੇ ਹੀ ਸਮਾਨ ਨੂੰ ਭੇਜਦੇ ਹਾਂ ਜੀ।
ਜੀ? ਜੀ ਜੀ।
ਜੋ ਕੈਰੇਜ ਹੋਊਗਾ ਉਹਨਾਂ ਦਾ ਵੀ ਡਿਸਟੈਂਸ ਦੇ ਹਿਸਾਬ ਨਾਲ ਲੈ ਲਾਂਗੇ ਜੀ, ਜਿਹੜਾ ਜਾਇਜ਼ ਹੋਇਆ ਜੀ। ਜੇ ਸਿੰਗਲ ਪੀਸ ਵੀ ਲੈਣਾ ਵਾ
ਤੇ ਇਹ ਜੇ ਜੇ ਸਿੰਗਲ ਪੀਸ ਵੀ ਲੈਣਾ ਤਾਂ ਉਹਨੂੰ ਕਿਰਾਇਆ ਬਹੁਤ ਜ਼ਿਆਦਾ ਨਹੀਂ ਪਊਗਾ, ਵੀ ਐਂ ਨਹੀਂ ਹੋਊਗਾ ਵੀ ਉਹਨੂੰ ਕਿਰਾਏ ਤਿੰਨ ਹਜ਼ਾਰ ਪੈ ਜੇ,
ਥੋੜਾ ਹੀ ਪਊਗਾ ਜੀ, ਤੇ ਨਹੀਂ ਤੇਲ ਖਰਚੇ ਤੇ ਹੀ ਚਲੇ ਜਾਊਗੀ ਜੀ ਗੱਡੀ, ਤੇਲ ਖਰਚੇ ਤੇ ਹੀ ਚਲੇ ਜਾਊ।
ਤੇਲ ਖਰਚੇ ਤੇ ਚਲੀ ਜਾਊਗੀ ਵੀ ਉਹਨੂੰ ਜੇ ਇਹ ਜੀ ਉਹ ਆਪਦੀ ਗੱਡੀ ਤੇ ਲੱਦ ਕੇ ਲੈ ਗਿਆ ਉਵੇਂ ਹੀ ਪੈ ਜਾਊ, ਉਵੇਂ ਉਵੇਂ ਹੀ ਚਲੀ ਜਾਊਗੀ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਗੱਡੀਆਂ ਸਾਡੀਆਂ ਆਪਦੀਆਂ ਹੀ ਆ ਜੀ।
ਤੇ ਜੇ ਬਾਂਸਲ ਸਾਹਿਬ ਰਾਹ 'ਚ ਟੁੱਟ ਜੇ,
ਰਾਹ 'ਚ ਟੁੱਟ ਜਾਵੇ ਉਹਦੀ ਸਾਡੀ ਜ਼ਿੰਮੇਵਾਰੀ ਹੈ ਜੀ।
ਵੀ ਅਗਲੇ ਨੂੰ ਸਾਬਤਾ ਦੇਣਾ
ਉੱਥੇ ਉੱਥੇ ਜਾ ਕੇ ਜੋ ਗੱਡੀ ਚਲੇ ਗਈ ਉੱਥੇ ਗੱਡੀ ਪਹੁੰਚਾ ਕੇ ਆਪਦਾ ਚੈੱਕ ਕਰੇ ਕਸਟਮਰ, ਚੈੱਕ ਕਰਕੇ ਸਾਡੀ ਜ਼ਿੰਮੇਵਾਰੀ ਫੁੱਲ, ਉੱਥੇ ਤੱਕ ਸਾਡੀ ਫੁੱਲ ਜ਼ਿੰਮੇਵਾਰੀ ਹੈ ਜੀ।
ਜੀ। ਜੀ ਜੀ ਠੀਕ ਹੈ, ਠੀਕ।
ਬ੍ਰੇਕੇਜ ਹੁੰਦੀ ਆ, ਕੁਛ ਹੁੰਦੀ ਆ, ਉਹਦੇ ਅਸੀਂ ਜ਼ਿੰਮੇਵਾਰ ਆ ਜੀ।
ਤੇ ਬਾਂਸਲ ਸਾਹਿਬ, ਇੱਕ ਨਾ ਪੈਕੇਜ ਦਿੰਦੇ ਹੁੰਦੇ ਆ ਹਰ ਸਾਲ ਤੁਸੀਂ, ਮਤਲਬ ਕੁੜੀਆਂ ਦੇ ਆਪਾਂ ਕਹਿ ਸਕਦੇ ਆ ਕਿ ਵਿਆਹ ਲਈ ਜਾਂ ਹੋਰ ਇੱਕ ਪੈਕੇਜ ਦਿੰਦੇ ਹੁੰਦੇ ਆਪਾਂ,
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹ ਸ਼ਗਨ ਸਕੀਮ ਆਪਾਂ ਕੱਢੀ ਹੋਈ ਹੈ ਜੀ, ਇਸ ਵਾਰ ਵੀ ਕੱਢੀ ਹੈ ਜੀ, ਉਹ ਤੁਹਾਨੂੰ ਉੱਧਰ ਦਿਖਾਉਂਦੇ ਆ।
ਮਾੜਾ ਜਿਹਾ ਵੇਖੀਏ ਚੱਲ ਕੇ।
ਹਾਂਜੀ ਜੀ, ਉੱਧਰ ਬਣਾਉਂਦੇ ਆ।
ਆ ਜਾਓ। ਅਠੱਤੀ ਹਜ਼ਾਰ ਵਾਲਾ ਪੈਕੇਜ ਆ, ਉਹਦੇ ਵਿੱਚ ਕੀ ਕੀ ਆ ਬਾਈ?
ਅਠੱਤੀ ਹਜ਼ਾਰ ਦੇ ਵਿੱਚ ਇੱਕ ਆਪਣੇ ਕੋਲੇ ਜੀ ਵਧੀਆ ਬੈੱਡ ਆ, ਜਿਹਦੀ ਪੰਜ ਸਾਲ ਦੀ ਗਰੰਟੀ ਆ, ਬੈਕ ਸੋਹਣੀ ਆ। ਇਹ ਪੱਤੀ ਵਾਲਾ ਸੈੱਟ ਆ ਜੀ, ਕ੍ਰੋਮ ਲੱਗੀ ਹੋਈ ਆ ਦੇਖੋ ਜੀ, ਇਹ ਪੱਤੀ ਵਾਲਾ ਡਿਜ਼ਾਈਨ ਹੈ।
ਜੀ
ਇਹ ਮਹਿੰਗਾ ਹੁੰਦਾ ਜੀ ਜਿਹੜਾ ਪੱਤੀ ਵਾਲਾ, ਇੱਕ ਆਪਾਂ ਸਿੱਧੀ ਗੱਦੀ ਲਾ ਦਿੰਦੇ ਆ ਉਹ ਸਸਤਾ ਪੈਂਦਾ ਹੁੰਦਾ ਜੀ, ਜਿਹੜਾ ਕ੍ਰੋਮ ਵਾਲਾ ਡਿਜ਼ਾਈਨ ਹੁੰਦਾ ਮਹਿੰਗਾ ਹੁੰਦਾ ਜੀ।
ਜੀ।
ਇਹ ਇਹਦੇ ਵਿੱਚ ਲੈਦਰ ਸਵੈਟ ਬੈੱਡ ਹੋਊਗਾ, ਪੰਜ ਸਾਲ ਦੀ ਜਿਹਦੀ ਕੀ ਗਰੰਟੀ ਹੋਊਗੀ।
ਇਹ ਬੈੱਡ ਹੋ ਗਿਆ ਤੇ ਗੱਦਾ
ਗੱਦਾ ਚਾਹੇ ਸਿੰਗਲ ਲਗਾ ਲਓ ਚਾਹੇ ਡਬਲ ਲਗਾ ਲਓ, ਸਾਡਾ ਜਿਹੜਾ ਗੱਦਾ ਵਾ ਓਵਰ ਚਾਰ ਇੰਚ ਸਾਈਜ਼ ਹੋਊਗਾ ਜੀ।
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 ਪੰਜ ਇੰਚ ਪਲੱਸ ਹੋਊਗਾ ਜੀ ਸਾਈਜ਼, ਚਾਰ ਇੰਚ ਪਲੱਸ, ਯਾਨੀ ਪੰਜ ਇੰਚ 'ਚ ਹੀ ਲੱਗਦਾ ਜੀ ਇਹ ਸਾਈਜ਼ ਆਮ ਅੰਡਰ ਚਾਰ।
ਦੋ ਆਈਟਮਾਂ ਇਹ ਹੋ ਗਈਆਂ, ਦੋ ਆਈਟਮਾਂ ਇਹ ਹੋ ਗਈਆਂ
ਤੀਜੀ ਆਈਟਮ ਆਪਣੇ ਕੋਲੇ ਅਲਮਾਰੀ ਸ਼ੋਕਰ ਵਾਲੀ ਦਵਾਂਗੇ ਜੀ। ਇਹਦੇ ਵਿੱਚ ਆਪਾਂ ਅਲਮਾਰੀ ਆਪਣੇ ਕੋਲੇ ਸ਼ੋਕਰ ਵਾਲੀ ਹੋਊਗੀ ਜੀ, ਜਿਹੜੀ ਉੱਪਰ ਸ਼ੋਕਰ, ਛੋਟੀ ਜੀ ਅਲਮਾਰੀ ਨਹੀਂ ਹੋਊਗੀ, ਨਿੱਕੀ ਜੀ।
ਜੀ। ਜੀ
ਸਾਈਡ ਸਾਈਡ ਤੇ ਸ਼ੀਸ਼ਾ ਗਲਾਸ ਹੋਊਗਾ ਜੀ, ਗਲਾਸ ਦੇ ਇਹਦੇ ਪਿੱਛੇ ਵੀ ਸ਼ੈਲਫਾਂ ਹੋਣਗੀਆਂ ਜੀ।
ਜੀ। ਦੋ ਤਿੰਨ ਆਈਟਮਾਂ
ਚੌਥੀ ਆਈਟਮ ਆਪਣੇ ਕੋਲੇ ਜੀ ਪੰਜ ਸੀਟਡ ਸੋਫਾ ਹੋਊਗਾ, ਇਹਦੀ ਵੀ ਪੰਜ ਸਾਲ ਦੀ ਗਾਰੰਟੀ ਹੋਊਗੀ ਜੀ, ਵਿਦ ਗਲਾਸ ਵਾਲਾ ਟੇਬਲ ਹੋਊਗਾ ਜੀ।
ਜੀ। ਜੀ।
ਇਹਦੇ ਵਿੱਚ ਜੀ ਆਪਣੇ ਕੋਲੇ ਗਲਾਸ ਵਾਲਾ ਟੇਬਲ ਆ ਜੀ, ਇਹਦੇ ਵਿੱਚ ਮੂਰੇ ਬਾਕਸ ਵੀ ਖੁੱਲਦਾ ਹੋਊਗਾ ਜੀ।
ਜੀ।
ਉਹਦੇ ਇਹਦੀ ਵੀ ਪੰਜ ਸਾਲ ਦੀ, ਟੇਬਲ ਦੀ ਵੀ ਪੰਜ ਸਾਲ ਦੀ ਗਾਰੰਟੀ ਹੋਊਗੀ।
ਇਹ ਇਹ ਅਠੱਤੀ ਹਜ਼ਾਰ ਦਾ ਪੈਕਟ ਕੰਪਲੀਟ ਕੰਪਲੀਟ ਹੋ ਗਿਆ।
ਇਹ ਕੰਪਲੀਟ ਹੋਊਗਾ ਜੀ।
ਲਓ ਜੀ, ਅਠੱਤੀ ਹਜ਼ਾਰ ਚ ਸੁਣ ਲਓ, ਅਠੱਤੀ ਹਜ਼ਾਰ ਦੇ ਵਿੱਚ ਤੁਹਾਨੂੰ ਆਹ ਅਲਮਾਰੀ ਮਿਲ ਜੂਗੀ ਸ਼ੌਕਰ ਵਾਲੀ, ਪੂਰੀ ਵੱਡੀ ਅਲਮਾਰੀ ਮਿਲ ਜੂਗੀ, ਆਹ ਬੈੱਡ ਮਿਲ ਜੂਗਾ, ਨਾਲ ਗੱਦਾ ਮਿਲ ਜੂਗਾ। ਮਤਲਬ ਤਿੰਨ ਆਈਟਮਾਂ ਤਾਂ ਹੋ ਗਈਆਂ, ਅਲਮਾਰੀ, ਬੈੱਡ, ਗੱਦਾ, ਨਾਲ ਪੰਜ ਸੀਟਾਂ ਵਾਲਾ ਸੋਫਾ ਤੇ ਨਾਲ ਮਿਲ ਜੂਗਾ ਜੀ ਟੇਬਲ
ਟੇਬਲ ਵਿਦ ਪੰਜ ਸਾਲ ਦੀ ਗਾਰੰਟੀ ਜੀ, ਵਿਦ ਬਿੱਲ।
ਵਿਦ ਪੰਜ ਸਾਲ ਦੀ ਗਾਰੰਟੀ। ਬਿੱਲ ਬਿੱਲ ਮਤਲਬ ਜੀਐਸਟੀ ਬਿੱਲ ਕਿ ਉਦਾਂ ਹੀ ਬਿੱਲ ਇੱਕ ਪਰਚੀ ਦੇ ਰੱਖ ਕੇ ਦੇਣਾ?
ਨਹੀਂ ਨਹੀਂ ਜੀ, ਜੀਐਸਟੀ ਬਿੱਲ ਹੋਊਗਾ ਜੀ, ਜੀਐਸਟੀ ਬਿੱਲ।
ਮਤਲਬ ਜੀਐਸਟੀ ਬਿੱਲ ਕਹਿ ਦਿੰਦੇ ਆ, ਜੀਐਸਟੀ ਬਿੱਲ ਦੀ ਕੀ ਗਾਰੰਟੀ ਹੈ ਵੀ ਇਹ ਜੀਐਸਟੀ ਬਿੱਲ ਆ?
ਜੀਐਸਟੀ ਬਿੱਲ ਦਾ ਸਭ ਤੋਂ ਮੇਨ, ਜਦੋਂ ਤੁਸੀਂ ਬਿੱਲ ਲੈਂਦੇ ਹੋ ਜੀ, ਆਪਾਂ ਬਿੱਲ ਦਿੰਨੇ ਆ, ਤਾਂ ਉਹਦੇ ਉੱਪਰ ਮੈਂਸ਼ਨ ਕੀਤਾ ਹੁੰਦਾ ਸਾਈਡ ਤੇ ਜੀ ਵੀ ਜੀਐਸਟੀ ਨੰਬਰ, ਮਤਲਬ ਉਹ ਜੀਐਸਟੀ ਬਿੱਲ ਹੁੰਦਾ ਜਿਹਦੇ ਉੱਪਰ ਜੀਐਸਟੀ ਨੰਬਰ ਮੈਂਸ਼ਨ ਕੀਤਾ ਹੋਊਗਾ ਜੀ।
ਜੀ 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 ਜੀ
ਠੀਕ ਹੈ ਜੀ, ਉਹ ਬਿੱਲ ਦਵਾਂਗੇ। ਮਤਲਬ ਉਹਦੇ ਬਿੱਲ ਦਾ ਮਤਲਬ ਇਹ ਹੁੰਦਾ ਵੀ ਆਪਾਂ ਨੂੰ ਕੰਪਨੀ ਦਾ ਮਾਲ ਮਿਲ ਰਿਹਾ ਜੀ।
ਜੀ
ਕੰਪਨੀ ਦੇਖੋ, ਜਿਹੜਾ ਬਿੱਲ ਬਿੱਲ ਦੇ ਵਿੱਚ ਮਾਲ ਆਣਾ, ਉਹ ਕੰਪਨੀ ਦਾ ਹੀ ਆਣਾ ਵਾ। ਜੇ ਆਪਣੇ ਕੋਲੇ ਬਿੱਲ ਦੇ ਵਿੱਚ ਮਾਲ ਆਇਆ, ਆਪਾਂ ਤਾਂ ਹੀ ਬਿੱਲ ਅੱਗੇ ਫਾਰਵਰਡ ਕਰ ਸਕਦੇ ਹਾਂ ਜੀ, ਕਿਉਂਕਿ ਅਸੀਂ ਜਿਹੜੇ ਆਹ ਫੋਮ ਵਰਤਦੇ ਆ, ਕੱਪੜਾ ਵਰਤਦੇ ਆ, ਇਹ ਸਾਨੂੰ ਡਾਇਰੈਕਟ ਫੈਕਟਰੀ ਚੋਂ ਆਉਂਦਾ ਜੀ।
ਜੀ
ਜਿਹੜੇ ਡਾਇਰੈਕਟ ਫੈਕਟਰੀ ਵਾਲੇ ਆ, ਉਹ ਸਾਨੂੰ ਬਿੱਲ ਹੀ ਬਿੱਲ ਨਾਲ ਹੀ ਮਾਲ ਭੇਜਦੇ ਆ ਜੀ, ਮਤਲਬ ਕੰਪਨੀ ਦਾ ਮਾਲ ਭੇਜਦੇ ਆ।
ਜੀ
ਸਾਡੇ ਕੋਲੇ ਬਿੱਲ ਹੁੰਦੇ ਆ, ਅਸੀਂ ਤਾਂ ਹੀ ਅੱਗੇ ਕੱਟ ਸਕਦੇ ਆ ਜੀ। ਠੀਕ ਹੈ, ਅਸੀਂ ਵਿਦ ਬਿੱਲ ਜੀਐਸਟੀ ਬਿੱਲ ਦਵਾਂਗੇ ਜੀ।
ਜੀ।
ਆਮ ਜਿਹੜਾ ਜਿਹੜਾ ਚਾਲੂ ਮਾਲ ਹੋਊਗਾ, ਉਹਦੇ ਚ ਜੀਐਸਟੀ ਬਿੱਲ ਨਹੀਂ ਮਿਲੇਗਾ ਜੀ ਤੁਹਾਨੂੰ। ਜਿਹੜਾ ਗਰੰਟੀ ਲਿਖ ਕੇ ਦਵਾਂਗੇ ਤੁਹਾਨੂੰ, ਜੀਐਸਟੀ ਬਿੱਲ ਦੀ ਲਿਖ ਕੇ ਦਵਾਂਗੇ।
ਤੇ ਇਹ ਅਠੱਤੀ ਹਜ਼ਾਰ ਤੋਂ ਐਕਸਟਰਾ ਤਾਂ ਨਹੀਂ ਜੀਐਸਟੀ ਅਠਾਰਾਂ ਪਰਸੈਂਟ ਹੋਰ ਠੋਕ ਕੇ ਬਹਿ ਜਾਣ
ਨਹੀਂ, ਬਿਲਕੁਲ ਨਹੀਂ ਜੀ। ਜੋ ਅਠੱਤੀ ਹਜ਼ਾਰ ਦਾ ਪੈਕੇਜ ਆ, ਇਨਕਲੂਡ ਜੀਐਸਟੀ ਹੈ ਜੀ। ਮਤਲਬ ਇਹ ਸਾਨੂੰ ਮਗਰੋਂ ਬਿੱਲ ਬਣ ਕੇ ਆਂਦਾ ਜੀ, ਜੇ ਅਸੀਂ ਦਈਏ ਚਾਹੇ ਨਾ ਦਈਏ, ਬਿੱਲ ਬਣ ਕੇ ਹੀ ਆਣਾ ਸਾਨੂੰ, ਬਣ ਕੇ ਹੀ ਆਣਾ, ਕਿਉਂਕਿ ਕੰਪਨੀ ਦਾ ਮਾਲ ਯੂਜ਼ ਕਰ ਰਹੇ ਆ ਨਾ ਜੀ ਇਹਦੇ ਵਿੱਚ, ਇਸ ਕਰਕੇ।
ਜੀ? ਤੇ ਤੇ ਚਾਲੀ ਹਜ਼ਾਰ ਚ ਕੀ ਕੀ ਕਿਹੜਾ?
ਛਿਆਲੀ ਹਜ਼ਾਰ ਰੁਪਏ ਦਾ ਜੀ ਦੂਜਾ, ਇਹ ਛਿਆਲੀ।
ਛਿਆਲੀ, ਉਹ ਅਠੱਤੀ, ਇਹ ਛਿਆਲੀ ਜੀ।
ਸਾਡਾ ਦੂਜਾ ਪੈਕੇਜ ਛਿਆਲੀ ਹਜ਼ਾਰ ਦਾ ਜੀ।
ਜੀ
ਉਹਦੇ ਵਿੱਚ ਅਸੀਂ ਕੀ ਫਰਕ ਕੀਤਾ, ਜਿਵੇਂ ਉਹਦੇ ਵਿੱਚ ਪੰਜ ਸੀਟਾਂ ਵਾਲਾ ਸੋਫਾ ਕੀਤਾ ਸੀਗਾ ਜੀ, ਇਹਦੇ ਵਿੱਚ ਆਪਾਂ ਕਾਰਨਰ ਸੱਤ ਸੀਟਡ ਕਰਤਾ ਜੀ, ਦੋ ਪਫੀਆਂ ਕਰਤੀਆਂ, ਟੇਬਲ ਵਿਦ ਗਲਾਸ, ਗਲਾਸ ਵੀ ਇਹਦਾ ਥੋੜਾ ਜਿਹਾ ਹੈਵੀ ਕਰਤਾ ਜੀ, ਮੋਟਾ, ਤੇ ਫੈਂਸੀ ਕੱਪੜਾ, ਕੁਆਲਿਟੀ ਕੱਪੜੇ ਦੀ ਫਿਨਿਸ਼ਿੰਗ ਦੇਖੋ।
ਜੀ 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 ਜੀ
ਜਿਹੜਾ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਵਾਲੀ ਕੁਆਲਿਟੀ ਨੂੰ ਲੱਗਦਾ ਨਾ ਜੀ ਸੋਫੇ ਨੂੰ, ਉਹੀ ਕੁਆਲਿਟੀ ਲੱਗੀ ਹੋਈ ਹੈ ਇਹ ਸੋਫੇ ਨੂੰ।
ਜੀ ਜੀ ਜੀ
ਤੇ ਪਲੱਸ ਇਹਦੇ ਵਿੱਚ ਡਬਲ ਬੈੱਡ, ਇਹ ਚ ਫੈਂਸੀ ਹੋ ਜਾਊਗਾ ਥੋੜਾ ਜਿਹਾ, ਬੈਕ ਤੇ ਵੀ ਕੁਸ਼ਨ ਲੱਗੇ ਆ, ਸੀਟ ਤੇ ਵੀ, ਔਰ ਇਹਦੇ ਵਿੱਚ ਡਿਜ਼ਾਈਨ ਹੋਰ ਵੀ ਮਿਲ ਜਾਣਗੇ, ਕੱਲਾ ਇਹ ਡਿਜ਼ਾਈਨ ਨਹੀਂ, ਹੋਰ ਵੀ ਡਿਜ਼ਾਈਨ। ਔਰ ਪੰਜ ਸਾਲ ਦੀ ਗਾਰੰਟੀ ਆ। ਗੱਦਾ ਇਹਦੇ ਵਿੱਚ ਸਿੰਗਲ ਲਗਾ ਲਓ ਚਾਹੇ ਡਬਲ ਲਗਾ ਲਓ, ਰੇਟ ਸੇਮ ਹੈ ਜੀ। ਔਰ ਇਹਦੇ ਵਿੱਚ ਅਸੀਂ ਇੱਕ ਵਾਧਾ ਹੋਰ ਕਰਤਾ, ਇਹਦੇ ਵਿੱਚ ਅਲਮਾਰੀ ਅਸੀਂ ਵੱਡੀ ਕਰਤੀ ਜੀ।
ਜੀ
ਥ੍ਰੀ ਸ਼ੋਕਰ ਕਰ ਲਓ ਚਾਹੇ ਟੂ ਸ਼ੋਕਰ, ਮਤਲਬ ਉੱਪਰੋਂ ਵੱਡੀ ਅਲਮਾਰੀ ਜੀ।
ਜੀ
ਸੈਂਟਰ ਮਿਰਰ ਆ ਗਿਆ ਜੀ, ਗਲਾਸ ਸੈਂਟਰ 'ਚ ਆ ਗਿਆ, ਮੀਆਂ ਬੀਬੀ ਅਲਮਾਰੀ ਕਹਿ ਦਿੰਦੇ ਆ ਜੀ ਇਹਨੂੰ।
ਜੀ
ਦੋਨੇ ਪਾਸੇ ਇਹਦੇ ਹੈਂਗਰ ਬਣੇ ਮਿਲਣਗੇ ਜੀ ਤੁਹਾਨੂੰ।
ਜੀ ਜੀ
ਇੱਧਰ ਵੀ ਹੈਂਗਰ ਹੋਊਗਾ ਜੀ, ਇੱਧਰ ਵੀ ਹੈਂਗਰ ਹੋਊਗਾ। ਮੀਆਂ ਬੀਬੀ ਯਾਨੀ ਲੇਡੀਜ਼ ਲਈ ਅਲੱਗ ਪੋਰਸ਼ਨ ਆ ਗਿਆ, ਜੈਂਟਸ ਲਈ ਅਲੱਗ ਹੋ ਗਿਆ, ਸੈਲਫਾਂ ਇਹਦੇ ਵਿੱਚ ਅਲੱਗ ਹੋ ਗਈਆਂ ਜੀ।
ਜੀ
ਔਰ ਕੁਆਲਿਟੀ ਪੂਰੀ ਐਨ ਸਿੰਪਲ ਸੋਬਰ ਚੀਜ਼ ਹੋਊਗੀ। ਇਹਦੇ ਵਿੱਚ ਅਸੀਂ ਨਾਲ ਇੱਕ ਪ੍ਰੈਸ ਟੇਬਲ ਵੀ ਦੇ ਰਹੇ ਹਾਂ ਛਿਆਲੀ ਹਜ਼ਾਰ ਰੁਪਏ ਦੇ ਵਿੱਚ, ਔਰ ਵਿਦ ਬਿੱਲ ਤਾਂ ਨਾਲ ਹੈਗਾ ਹੀ ਹੈਗਾ ਜੀ।
ਜੀ ਜੀ ਜੀ
ਇੱਕ ਆਫਰ ਅਸੀਂ ਹੋਰ ਮੈਂਸ਼ਨ ਕਰ ਰਹੇ ਹਾਂ ਜੀ ਨਾਲ, ਉਹਦੇ ਵਿੱਚ ਅਸੀਂ ਕੀ ਕਰ ਰਹੇ ਹਾਂ ਜੀ, ਸਿਰਫ ਚਾਲੀ ਦਿਨਾਂ ਤੱਕ, ਅੱਜ ਤੋਂ ਚਾਲੀ ਦਿਨਾਂ ਤੱਕ, ਜਦੋਂ ਵੀਡੀਓ ਅਪਲੋਡ ਹੁੰਦੀ ਆ, ਚਾਲੀ ਦਿਨਾਂ ਤੱਕ ਜਿਹੜਾ ਤੁਹਾਡੀ ਕੋਈ ਵੀਡੀਓ ਨੂੰ ਸ਼ੇਅਰ ਕਰੂਗਾ ਜੀ, ਉਹਨੂੰ ਅਸੀਂ ਇਹ ਪ੍ਰਿੰਗਲ ਕੰਪਨੀ ਦਾ ਜਾਂ ਸੈਲੋ ਕੰਪਨੀ ਦਾ, ਦੋਨੇ ਕੰਪਨੀ ਬ੍ਰਾਂਡਡ ਨੇ ਜੀ, ਤੁਸੀਂ ਨੈੱਟ ਤੇ ਸਰਚ ਕਰਕੇ ਆਓ, ਇਹ ਬ੍ਰਾਂਡਡ ਦੇਸੀ ਕੰਪਨੀ ਕੋਈ ਨਹੀਂ ਹੋਊਗੀ, ਦੋਨੇ ਕੰਪਨੀਆਂ ਦਾ, ਦੋਨਾਂ ਚੋਂ ਇੱਕ ਜਿਹੜੀ ਮਰਜ਼ੀ ਕੰਪਨੀ ਦਾ ਤੁਹਾਨੂੰ ਜੂਸਰ ਅਸੀਂ ਵਿੱਚ ਗਿਫਟ ਦਵਾਂਗੇ।
ਜੀ ਜੀ ਵੀ ਵੀਡੀਓ ਅਪਲੋਡ ਹੋ ਗਈ ਜੀ।
ਜੂਸਰ ਤੇ ਮਿਕਸਰ ਹੈ ਜੀ ਇਹ।
ਨਹੀਂ ਨਹੀਂ ਨਹੀਂ, ਵੀਡੀਓ ਸ਼ੇਅਰ ਤਾਂ ਹਰੇਕ ਨੇ ਕਰ ਦੇਣੀ ਆ, ਰੌਲਾ ਇਉਂ ਆ ਵੀ ਜਿਹੜਾ ਵੀਡੀਓ ਸ਼ੇਅਰ ਕਰਕੇ ਖਰੀਦਣ ਆਊਗਾ ਉਹਨੂੰ ਆ, ਪੈਕੇਜ ਖਰੀਦਣ ਆਊਗਾ।
ਖਰੀਦਣ ਆਊਗਾ, ਹਾਂਜੀ ਬਿਲਕੁਲ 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 ਖਰੀਦਣ ਆਊਗਾ ਜੀ।
ਆਓ ਕੱਲੀ ਸ਼ੇਅਰ ਕਰਕੇ ਬੰਦੇ ਨੇ ਜੂਸਰ ਮੰਗਣ ਆ ਜਾਣਾ, ਮੁੜ ਕੇ ਰੱਟਾ ਪੈ ਜਾਣਾ ਆਪਣਾ, ਹਨਾ?
ਸ਼ੇਅਰ ਨਹੀਂ ਨਹੀਂ ਜੀ, ਬਿਲਕੁਲ ਜਿਹੜਾ ਸ਼ੇਅਰ ਕਰਕੇ ਖਰੀਦਣ ਆਊਗਾ ਉਹਨੂੰ ਆਪਾਂ ਇਹ ਗਿਫਟ ਦੇ ਦੇਣੀ ਹੈ ਜੀ ਚਾਲੀ ਦਿਨਾਂ ਬਾਅਦ ਤੋਂ ਬਾਅਦ ਇਹਨੂੰ।
ਇਹ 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 ਕਿੰਨੇ ਕੁ ਦਾ ਇਹ ਕਿੰਨੇ ਕੁ ਦਾ ਹੋਊਗਾ?
ਇਹ ਤਿੰਨ ਹਜ਼ਾਰ ਤੋਂ ਪੈਂਤੀ ਸੌ ਦੀ ਰੇਂਜ ਹੁੰਦੀ ਹੈ ਜੀ,
ਮਤਲਬ ਛਿਆਲੀ ਹਜ਼ਾਰ ਵਾਲਾ ਸੈੱਟ ਆ ਜਿਹੜਾ, ਉਹ ਜੇ ਤਿੰਨ ਹਜ਼ਾਰ ਰੁਪਈਆ ਵੀ ਘਟਾਈਏ ਤਾਂ ਤਰਤਾਲੀ ਹਜ਼ਾਰ ਚ ਰਹਿ ਜਾਊਗਾ।
ਤਰਤਾਲੀ ਚ ਰਹਿ ਜਾਊਗਾ, ਪਰ ਕੱਟਿਆ ਨਹੀਂ ਜਾਣਾ ਜੀ, ਅਸੀਂ ਗਿਫਟ ਹੀ ਦੇਵਾਂਗੇ। ਦੇਖੋ ਉਹ ਵੀ ਚਾਲੀ ਦਿਨਾਂ ਵਾਸਤੇ।
ਗਿਫਟ ਹੀ ਦੇਵਾਂਗੇ। ਤੇ ਜੇ ਇਹ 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 ਛੱਤੀ ਹਜ਼ਾਰ ਵਾਲੇ ਤੇ ਤਾਂ ਨਹੀਂਗਾ,
ਅਠੱਤੀ ਹਜ਼ਾਰ ਵਾਲੇ ਤੇ ਵੀ ਗਿਫਟ ਦੇ ਦਾਂਗੇ ਜੀ। ਚਲੋ ਹਾਂ, ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਸਿਰਫ ਚਾਲੀ ਦਿਨਾਂ ਵਾਸਤੇ।
ਅਠੱਤੀ ਹਜ਼ਾਰ ਵਾਲੇ ਤੇ ਵੀ ਹੈਗਾ, ਅਠੱਤੀ ਹਜ਼ਾਰ ਵਾਲੇ ਤੇ ਵੀ ਹੈਗਾ ਇਹ, ਤੇ ਛਿਆਲੀ ਵਾਲੇ ਤੇ ਵੀ ਹੈਗਾ
ਛਿਆਲੀ ਤੇ ਵੀ ਹੈਗਾ ਵਾ। ਪਲੱਸ ਇੱਕ ਹੋਰ ਆਫਰ ਦੇ ਰਹੇ ਹਾਂ ਜੀ ਅਸੀਂ, ਪਹੁੰਚ ਫ੍ਰੀ ਆ ਜੀ,
ਜੀ। ਅੱਛਾ, ਇਹਦੇ ਵਿੱਚ ਹੀ ਪਹੁੰਚ ਫ੍ਰੀ ਆ।
ਪਹੁੰਚ ਫ੍ਰੀ ਆ ਜੀ।
ਜਿਹੜੀ ਪਹੁੰਚ ਆ ਇਹ ਕਿੰਨੇ ਕਿਲੋਮੀਟਰ ਦਾ ਦਾਇਰਾ?
ਹਾਂਜੀ,
ਦਸ ਕਿਲੋਮੀਟਰ, ਵੀਹ ਕਿਲੋਮੀਟਰ, ਤੀਹ? ਕੱਲ ਨੂੰ ਮੁੜ ਕੇ ਆਪ ਤੁਸੀਂ ਕਹੋਗੇ ਮੈਂ ਤਾਂ ਜੀ ਜਲੰਧਰ ਤੋਂ ਗਾਂਹ ਜਾਣਾ ਨਹੀਂ, ਮੈਂ ਤਾਂ ਲੁਧਿਆਣੇ ਤੋਂ ਗਾਂਹ ਜਾਣਾ ਨਹੀਂ, ਐਵੇਂ ਤਾਂ ਨਹੀਂ?
ਪੂਰਾ ਪੰਜਾਬ ਆ ਜੀ, ਫ੍ਰੀ ਫ੍ਰੀ ਪੂਰਾ ਪੰਜਾਬ ਜੀ।
ਪੂਰਾ ਪੰਜਾਬ, ਰਾਏਕੋਟ ਤੋਂ ਕਿਸੇ ਵੀ ਪਾਸੇ ਨੂੰ ਪੰਜਾਬ ਕਿੰਨੇ ਕਿਲੋਮੀਟਰ 'ਚ ਪੈਂਦਾ
ਪੰਜਾਬ ਦੇ ਵਿੱਚ ਜਿੱਥੇ ਮਰਜ਼ੀ, ਪੰਜਾਬ ਦਾ ਜਿਹੜਾ ਬਾਰਡਰ ਆ ਜੀ, ਬਾਰਡਰ ਤੋਂ ਬਾਹਰ ਨਾ ਹੋਵੇ, ਪੰਜਾਬ ਦੇ ਸਰਕਲ ਦੇ ਵਿੱਚ ਵਿੱਚ ਜਿਹੜੇ ਮਰਜ਼ੀ ਪਿੰਡ 'ਚ ਹੋਵੇ, ਜਿਹੜੇ ਮਰਜ਼ੀ ਸ਼ਹਿਰ 'ਚ ਹੋਵੇ, ਪੂਰਾ ਪੰਜਾਬ ਫ੍ਰੀ ਆ ਜੀ। ਔਰ ਇੱਕ ਰੁਪਈਆ ਵੀ ਤੁਹਾਡਾ ਚਾਰਜ ਨਹੀਂ ਕਰਿਆ ਜਾਊਗਾ।
ਜੀ?
ਚਾਲੀ ਦਿਨਾਂ ਲਈ ਇਹ ਸਕੀਮ ਹੈ ਜੀ,
ਇਹ ਇਹ ਜਿਹੜੀ ਮਤਲਬ ਚਾਲੀ ਦਿਨਾਂ ਤੱਕ ਪਹੁੰਚ ਵਾਲੀ ਵੀ ਚਾਲੀ ਦਿਨਾਂ ਤੱਕ ਹੀ ਆ।
ਪਹੁੰਚ ਵਾਲੀ ਵੀ ਚਾਲੀ ਦਿਨਾਂ ਤੱਕ ਹੈ ਜੀ।
ਲੈ ਵੀ ਪਹੁੰਚ ਵਾਲੀ ਵੀ ਚਾਲੀ ਦਿਨਾਂ ਤੱਕ ਆ। ਜੇ ਕੋਈ ਸੱਜਣ ਖਰੀਦਣਾ ਚਾਹੁੰਦਾ ਤਾਂ ਕੋਈ ਵੀ ਸੱਜਣ ਪੈਕੇਜ ਲੈਣਾ, ਪੈਕੇਜ ਦੇ ਵਿੱਚ ਜੇ ਤੁਸੀਂ ਥੋੜੀ ਬਹੁਤੀ ਚੀਜ਼ ਆਪਦੇ ਵੱਲੋਂ ਤਬਦੀਲ ਕਰਾਉਣੀ, ਉਹਦੇ ਨਾਲ ਫਿਰ ਰੇਟ ਵੱਧ ਘੱਟ ਸਕਦਾ, ਐਵੇਂ ਹੈਗਾ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਬੈੱਡ ਕਰਾਉਣਾ, ਸੋਫਾ ਥੋੜਾ ਜਿਹਾ ਬਦਲਣਾ ਜਾਂ ਅਲਮਾਰੀ ਬਦਲਣੀ ਹੈ, ਤਾਂ ਉਹ ਫਿਰ ਪੈਕੇਜ ਦੇ ਵਿੱਚ ਚੇਂਜ ਹੋ ਜਾਊਗਾ।
ਸਰ, ਜਿਹੜੀ ਇਹ ਕੁਆਲਿਟੀ ਲਗਾ ਰਹੇ ਆ ਅਸੀਂ, ਉਹ ਵੀ ਵਧੀਆ ਕੁਆਲਿਟੀ ਆ। ਇਹਦੇ ਵਿੱਚ ਤੁਸੀਂ ਕੁਆਲਿਟੀ ਨੂੰ ਘਟਾ ਵੀ ਸਕਦੇ ਹੋ। ਜੇ ਤੁਹਾਡੀ ਅਠੱਤੀ ਵਾਲਾ ਤੁਸੀਂ ਪੈਕੇਜ ਨਹੀਂ ਲੈਣਾ, ਤੁਸੀਂ ਕਹੋ ਸਾਨੂੰ ਪੈਂਤੀ ਵਾਲਾ ਪੈਕੇਜ ਦੇ ਦਿਓ, ਅਸੀਂ ਪੈਂਤੀ ਵਾਲਾ ਪੈਕੇਜ ਵੀ ਦੇ ਦਾਂਗੇ।
ਹੂੰ ਹੂੰ
ਪਰ ਜਿਹੜੀ ਇਹ ਕੁਆਲਿਟੀ ਅਸੀਂ ਅਠੱਤੀ ਵਾਲੀ ਲਗਾ ਰਹੇ ਹਾਂ ਨਾ, ਤੁਸੀਂ ਯਾਦ ਕਰੋਗੇ, ਕੁਆਲਿਟੀ ਇੱਕ ਨੰਬਰ ਹੋਊਗੀ ਜੀ।
ਜੀ ਜੀ
ਜਿਨ੍ਹਾਂ ਨੇ ਲਿਆ ਵਾ ਕਸਟਮਰਾਂ ਨੇ, ਉਹਨਾਂ ਤੋਂ ਵੀ ਫੀਡਬੈਕ ਲੈ ਸਕਦੇ ਹੋ ਤੁਸੀਂ, ਕਿਉਂਕਿ ਇਹ ਆਨਲਾਈਨ ਪੈਣੀ ਆ। ਇਸ ਤੋਂ ਪਹਿਲਾਂ ਵੀ ਆਪਾਂ ਇੱਕ ਆਫਰ ਕੱਢੀ ਸੀਗੀ, ਸ਼ਾਇਦ ਤੁਹਾਨੂੰ ਯਾਦ ਹੋਵੇ, ਆਪਾਂ ਪਿਛਲੇ ਸਾਲ ਵੀ ਤੁਹਾਡੇ ਮਾਧਿਅਮ ਰਾਹੀਂ ਕੱਢੀ ਸੀ ਇੱਕ ਆਫਰ।
ਜੀ ਜੀ
ਉਹਦੇ ਵਿੱਚ ਕਈ ਕਸਟਮਰ ਆਪਣੇ ਤੋਂ ਲੈ ਕੇ ਗਏ ਸੀਗੇ।
ਜੀ
ਉਹਨਾਂ ਤੋਂ ਤੁਸੀਂ ਜਿਹੜੇ ਲੈ ਕੇ ਗਏ ਆਪਣੇ ਤੋਂ, ਡਿਲੀਵਰ ਹੋਏ ਆ ਘਰੇ ਜਿਨ੍ਹਾਂ ਦੇ, ਉਹਨਾਂ ਤੋਂ ਤੁਸੀਂ ਫੀਡਬੈਕ ਵੀ ਲੈ ਸਕਦੇ ਹੋ। ਉਹ ਫੀਡਬੈਕ ਵੀ ਦੇਣਗੇ ਤੁਹਾਨੂੰ ਇਹਦੇ ਵਿੱਚ, ਵੀਡੀਓ ਦੇ ਵਿੱਚ ਵੀ ਕਿਵੇਂ ਦਾ ਮਟੀਰੀਅਲ ਲੱਗਿਆ ਤੇ ਕਿਵੇਂ ਦਾ ਰੇਟ ਲੱਗਿਆ ਜੀ।
ਜੀ। ਤੇ ਕਿਵੇਂ ਦੇ ਬੰਦੇ ਆ ਬਾਂਸਲ ਸਾਹਿਬ ਹੋਣੇ?
ਬਿਲਕੁਲ ਜੀ।
ਜੇ ਸੱਜਣੋ ਕੋਈ ਵੀ ਸੱਜਣ ਆਉਣਾ ਚਾਹੁੰਦਾ ਤਾਂ ਰਾਏਕੋਟ ਦੇ ਵਿੱਚ ਬਾਂਸਲ furniture ਹੈ, ਬਾਂਸਲ ਹੁਣਾਂ ਦਾ ਨੰਬਰ ਤੁਹਾਨੂੰ ਦੇ ਰਿਹਾ। ਬਹੁਤ ਵਧੀਆ ਬੰਦੇ ਆ, ਮੈਂ ਬਹੁਤ ਸਾਰੀਆਂ ਵੀਡੀਓ ਕਰ ਚੁੱਕਿਆ ਇਹਨਾਂ ਦਾ, ਕੋਈ ਮੈਨੂੰ ਲਾਂਭਾ ਨਹੀਂਗਾ। ਬਹੁਤ ਵਧੀਆ, ਜਿੰਨੇ ਵੀ ਗਾਹਕ ਆਇਆ ਇਹਨਾਂ ਨੇ ਗਾਹਕਾਂ ਨੂੰ ਵੀ ਇੱਜ਼ਤ ਦਿੱਤੀ ਆ ਤੇ ਗਾਹਕਾਂ ਨੇ ਮੈਨੂੰ ਵੀ ਇੱਜ਼ਤ ਦਿੱਤੀ ਆ। ਜੇ ਕੋਈ ਵੀ ਸੱਜਣ furniture ਖਰੀਦਣਾ ਚਾਹੁੰਦਾ, ਕਿਸੇ ਵੀ ਤਰ੍ਹਾਂ ਦਾ ਖਰੀਦਣਾ ਚਾਹੁੰਦਾ, ਤਾਂ ਬਾਂਸਲ ਸਾਹਿਬ ਦਾ ਨੰਬਰ ਸਕਰੀਨ ਤੇ ਆ, ਤੁਸੀਂ ਨੋਟ ਕਰ ਸਕਦੇ ਆ।